ਇਹ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਪਿੰਡ ਖੇੜਾ ਜਮਸ਼ੇਰ ਵਿਖੇ ਮੀਟਿੰਗ ਰੱਖੀ ਗਈ ਹੈ, ਉਸ ਦੀ ਸ਼ੁਰੂਆਤ ਕਰਦੇ ਹਾਂ। ਅਸੀਂ ਅੱਜ ਤੁਹਾਡੇ ਨਾਲ ਚੱਲ ਰਹੇ election ਦੇ ਮਾਹੌਲ ਸੰਬੰਧੀ ਵਿਚਾਰਾ ਕਰਨ ਲਈ ਆਏ ਆ ਕਿ ਅੱਜ ਕੱਲੇ ਜਲੰਧਰ ਹੀ ਨਹੀਂ, ਪੂਰੇ ਪੰਜਾਬ ਹੀ ਨਹੀਂ,
ਸੋ ਸਰਬਜੀਤ ਸਿੰਘ ਮੱਕੜ ਪਹੁੰਚੇ ਹੋਏ bjp ਵੱਲੋਂ।
election ਹੈ ਜਿਹਨੇ ਤੈਅ ਕਰਨਾ ਹੈ ਕਿ ਸੈਂਟਰ ਦੀ ਸਰਕਾਰ ਸਾਡੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਹੋ ਜਿਹੀ ਸਰਕਾਰ ਅਸੀਂ ਬਣਾਉਣਾ ਚਾਹੁੰਦੇ ਹਾਂ। ਅੱਜ ਅਸੀਂ ਇਹ ਫੈਸਲਾ ਲੈ ਕੇ ਜਾਣਾ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਸਰਕਾਰਾਂ ਤਾਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਦੇਖੀਆਂ, ਜਿਨ੍ਹਾਂ ਨੇ ਸਾਡੇ ਨਾਲ, ਗਰੀਬ ਭਾਈਚਾਰੇ ਦੇ ਨਾਲ, ਐਸਸੀ ਸਮਾਜ ਦੇ ਨਾਲ।
ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਜੈ ਭੀਮ, ਜੈ ਭੀਮ, ਵਾਲਮੀਕ ਸ਼ਕਤੀ, ਜੈ ਭੀਮ, ਜੈ ਭੀਮ, ਜੈ ਭੀਮ। हम गुरु के बेटे दबने वाले नहीं हैं।
ਸਭ ਕੁਝ ਦੇ ਰਿਹਾ ਉਹਦੇ ਵਾਸਤੇ ਇਹਨਾਂ ਨੂੰ ਰਾਸ ਨਹੀਂ ਆ ਰਿਹਾ। ਇਹ ਕਈ ਵਾਰੀ ਪਰਦਾ ਬਣਿਆ ਹੁੰਦਾ, ਪਰਦਾ ਨਾ ਖੋਲੋ। ਇਹ ਪਰਦਾ ਖੋਲੋਗੇ ਤੇ ਨੁਕਸਾਨ ਹੋਏਗਾ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਚੈਲੰਜ ਕਰਨ ਦੇ ਹੋ ਤੇ ਚੰਦ ਬੰਦੇ ਹੋ ਤੁਸੀਂ, ਚੰਦ ਬੰਦੇ। ਹਰ ਪਿੰਡ 'ਚ ਜਾਵਾਂਗੇ, ਹਰ ਥਾਂ ਬੂਥ ਲਵਾਵਾਂਗੇ, ਹਰ ਥਾਂ election ਲੜਾਂਗੇ। ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਮੈਂ ਸਾਰਿਆਂ ਨੂੰ ਜਾਣਦਾ, ਮੈਂ ਸਾਰਿਆਂ ਨੂੰ ਜਾਣਦਾ। ਇਹ ਹੈ ਕਿ ਨਹੀਂ ਮੈਂ ਜਾਣਦਾ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ। ਤੁਹਾਡੇ ਕਿਸਾਨੀ ਧਰਨੇ ਜਦੋਂ ਸ਼ੁਰੂ ਕਰਾਏ, ਅਸੀਂ ਤੁਹਾਡੇ ਨਾਲ ਬੈਠੇ, ਪਰ ਤੁਸੀਂ ਜੇ ਸਾਡਾ ਐਂ ਦਾ ਵਿਰੋਧ ਕਰਦੇ ਹੋ, ਤੁਸੀਂ ਗਲਤ ਕਰਦੇ ਹੋ। ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ। ਸ਼ਾਂਤਮਈ ਹੋ ਕੇ ਸੁਣੋ, ਉੱਥੇ ਸਪੀਕਰ ਲਵਾਓ, ਬੋਲੋ, ਕਰੋ, ਪਰ ਲੇਕਿਨ ਵਾਲਮੀਕ ਤੇ ਸ਼ਕਤੀ ਨੂੰ ਚੈਲੰਜ ਨਾ ਕਰੋ।
ਜਾਂ ਕੋਈ ਸੋਚਦਾ, ਜੇ ਕੋਈ ਇਹ ਸੋਚਦਾ
ਕਿ ਮੱਕੜ
ਸਾਡੇ ਵਾਲਮੀਕ ਸਮਾਜ ਦੇ ਭਰਾ ਨੂੰ
ਨਾ ਚੈਲੰਜ ਕਰੋ, ਇਹ ਸਾਰੇ ਲੜਾ ਕੇ ਮਰਵਾ ਦੇਣੇ ਨੇ ਤਾਂ।
ਇਹਦਾ ਭੁਲੇਖਾ
ਸਮਝ ਨਹੀਂ ਆਉਣੀ ਸਾਡੇ ਲੋਕਾਂ ਨੂੰ।
ਕਾਂਗਰਸ ਦੇ ਦੇਸ਼ ਚ ਮੋਦੀ ਨੇ ਕਰਦੇ। ਇਸ ਵਾਰ ਜਲੰਧਰ 'ਚ ਸਾਡੇ ਸ਼ੇਰ ਬੱਬਰ ਜਲੰਧਰ ਕੈਂਟ ਦੇ ਸਰਬਜੀਤ ਸਿੰਘ ਮੱਕੜ ਦੀ ਪ੍ਰਧਾਨਗੀ ਹੇਠ ਅੱਜ ਉਹਨਾਂ ਦਾ ਵੀ ਆਉਣਾ ਇੱਕ ਤਰੀਕ ਨੂੰ ਕੱਢ ਦਿਆਂਗੇ। ਅੱਜ ਇਹ ਜਿਹੜੇ ਸਾਰੇ ਵਿਰੋਧ ਹੋ ਰਹੇ ਆ, ਅੱਜ ਉਹਨਾਂ ਲੋਕਾਂ ਨੂੰ ਰਾਸ ਨਹੀਂ ਆ ਰਿਹਾ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, ਉਹਨਾਂ ਦੀਆਂ ਸਰਕਾਰਾਂ ਰਹੀਆਂ। ਇਸ ਨੇ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਨਾਮ ਦਾ ਏਅਰਪੋਰਟ ਨਹੀਂ ਬਣਾਇਆ ਦੁਨੀਆ 'ਚ। ਪਹਿਲਾ ਏਅਰਪੋਰਟ ਦੁਨੀਆ ਦੇ ਵਿੱਚ ਜੇ ਕਿਸੇ ਸਰਕਾਰ ਨੇ ਬਣਾਇਆ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਨਾਮ ਤੇ, ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਬਣਾਇਆ। ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜੇ ਪ੍ਰਤਿਮਾ ਭਗਵਾਨ ਗੁਰੂ ਰਵਿਦਾਸ ਜੀ ਮਹਾਰਾਜ ਦੀ ਜੇ ਕਿਸੇ ਸਰਕਾਰ ਨੇ ਲਈ, ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਕਾਸ਼ੀ 'ਚ ਭਗਵਾਨ ਗੁਰੂ ਰਵਿਦਾਸ ਜੀ ਮਹਾਰਾਜ ਦੀ ਜਨਮ ਸਥਲੀ ਤੇ ਲਾਈ ਹੈ। ਸਾਥੀਓ, ਇਹ ਲੋਕ ਹੈ ਜਿਨ੍ਹਾਂ ਨੇ ਜਦੋਂ ਪੰਜਾਬ ਦੇ ਅੰਦਰ ਕਾਲਾ ਦੌਰ ਸੀ, ਜਿਨ੍ਹਾਂ ਨੇ ਟਾਇਰ ਸਾੜ ਸਾੜ ਕੇ ਸਾਡੇ ਭਰਾਵਾਂ ਦਾ ਸਿੱਖ ਕਤਲੇਆਮ ਕੀਤਾ, ਜਿਨ੍ਹਾਂ ਲੋਕਾਂ ਨੇ ਬੱਸਾਂ 'ਚੋਂ ਲਾਹ ਲਾਹ ਮਾਰੇ, ਪੰਜਾਬ ਦਾ ਮਾਹੌਲ ਖਰਾਬ ਕੀਤਾ, ਉਹਨਾਂ ਲੋਕਾਂ ਦੀਆਂ ਕਿਉਂ ਨਹੀਂ ਰੈਲੀਆਂ ਰੋਕਦੇ? ਉਹਨਾਂ ਲੋਕਾਂ ਲਈ ਕਿਉਂ ਨਹੀਂ ਬੋਲਦੇ? ਉਹਨੂੰ ਕਿਉਂ ਨਹੀਂ ਪੁੱਛਦੇ ਕਿ ਚੰਨੀ, ਤੂੰ ਕਹਿੰਦਾ ਸੀ, ਤੂੰ ਉਸ ਪਾਰਟੀ ਦਾ ਬੰਦਾ ਹੈ, ਜਦੋਂ ਸਿੱਖ ਕਤਲੇਆਮ ਹੋ ਰਹੀ ਸੀ ਤਾਂ ਉਸ ਪਾਰਟੀ ਦੇ ਨੁਮਾਇੰਦੇ ਨੇ ਕਿਹਾ ਸੀ ਜਦੋਂ ਵਾਲਮੀਕੀ ਮਹਾਰਾਜ ਕੀ ਜੈ। ਮੈਂ ਬੋਲੇ ਸੋ।
ਸਤਿ ਸ੍ਰੀ ਅਕਾਲ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ। ਇਸ ਤੋਂ ਪਹਿਲਾਂ ਮੈਂ ਸਾਡੇ ਨੇਤਾ ਸਰਬਜੀਤ ਸਿੰਘ ਮੱਕੜ ਜੀ ਨੂੰ ਬੁਲਾਵਾਂ। ਮੈਂ ਆਪਣੇ ਭਰਾ ਮਹਿੰਦਰ ਜੀ ਦਾ ਧੰਨਵਾਦ ਕਰਦਾ, ਜਿਸ ਸ਼ੇਰ ਦਿਲ ਇਨਸਾਨ ਨੇ ਵਾਕਈ ਅੱਜ ਦੱਸਤਾ ਕਿ ਰੰਗਰੇਟੇ ਗੁਰੂ ਦੇ ਪੇਟੇ ਹਲੇ ਜਿਉਂਦੇ ਆ। ਤੇ ਕੁਲਦੀਪ ਮਾਣਕ ਮੇਰਾ ਭਰਾ ਜਾਰਜ, ਜਿਨ੍ਹਾਂ ਦੀ ਪ੍ਰਧਾਨਗੀ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇਹ ਮੀਟਿੰਗ ਹੋ ਰਹੀ ਹੈ। ਅੱਜ ਇਸ ਜਮਸ਼ੇਰ ਚ ਕਿ ਮਹਿੰਦਰਪਾਲ ਨਾਮ ਦਾ ਸ਼ੇਰ ਇਸ ਇਲਾਕੇ ਦੇ ਅੰਦਰ ਹੈ। ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਸੰਵਿਧਾਨ ਦੀ ਤਾਕਤ, ਗੁਰੂ ਰਵਿਦਾਸ ਜੀ ਮਹਾਰਾਜ ਵੱਲੋਂ ਦਿੱਤੀ ਹੋਈ ਬਖਸ਼ਿਸ਼, ਭਗਵਾਨ ਵਾਲਮੀਕੀ ਨੇ ਪਹਿਲਾਂ ਕੀਤਾ ਉੱਤੇ ਚੱਲ ਕੇ ਮੈਂ ਹੁਣ
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ! ਵਾਲਮੀਕ
ਸਰਕਾਰ! ਬੀਜੇਪੀ ਸਰਕਾਰ! ਬੀਜੇਪੀ ਸਰਕਾਰ!
ਜਿੰਨੇ ਵੀ ਭੈਣ ਭਾਈ ਸੁਣਦੇ, ਵੱਧ ਤੋਂ ਵੱਧ ਸਾਡੇ ਇੱਥੇ ਆਪਣੇ ਮੰਦਰ ਵਿੱਚ ਮਦਦ ਸਾਡਾ ਕਰਨ, ਸਾਰੇ ਭਾਈਆਂ ਦੇ ਸਹਿਯੋਗ ਨਾਲ ਇਹ ਮੀਟਿੰਗ ਨੂੰ ਆਰੰਭ ਕੀਤਾ ਜਾਵੇ। ਅਸੀਂ ਆਪਣੇ ਮੰਦਰ ਦੀ ਮੀਟਿੰਗ ਦਾ ਆਰੰਭ ਕਰਨਾ, ਜੇ ਵਿੱਚ ਕੋਈ ਵੀ ਬੰਦਾ ਇਸ ਛੇੜਖਾਨੀ ਚਾਹੁੰਦਾ ਵਾ ਤੇ ਅਸੀਂ ਇਹ ਸ਼ਾਂਤੀਮਈ ਨਾਲ ਹੱਲ ਕਰਨਾ ਚਾਹੁੰਦੇ ਆ। ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਚਾਹੁੰਦੇ, ਲੇਕਿਨ ਕਿਸੇ ਨੇ ਸਾਡੇ ਮੰਦਰ ਦੀ ਮੀਟਿੰਗ ਨੂੰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਅਸੀਂ ਸ਼ਾਂਤੀਮਈ ਨਾਲ ਆਪਣੀ ਮੀਟਿੰਗ ਕਰਨੀ, ਸਾਨੂੰ ਮੀਟਿੰਗ ਕਰਨ ਦਾ ਮੌਕਾ ਦਿੱਤਾ ਜਾਵੇ।
ਮੇਰਾ ਨਿਵੇਦਨ ਹੈ ਸਾਰੇ ਸਾਥੀਆਂ ਨੂੰ ਬਹਿ ਜਾਓ। ਮੈਂ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਾਡੀ ਸ਼ਾਂਤੀ ਨੂੰ, ਸਾਡੇ ਪਿਆਰ ਨੂੰ, ਸਾਡੇ ਭਾਈਚਾਰੇ ਨੂੰ ਲਲਕਾਰਨ ਦੀ, ਵਿਗਾੜਨ ਦੀ ਕੋਈ ਜਿਹੜੀ ਹੈ ਗਲਤੀ ਨਾ ਕਰੇ। ਇਹ ਅਮਨ ਸ਼ਾਂਤੀ ਭਾਈਚਾਰਾ ਬਣਿਆ ਹੋਇਆ ਬਣਿਆ ਰਵੇ। ਤੇ ਮੈਂ ਹੁਣ ਕੁਲਦੀਪ ਮਾਣਕ, ਮੈਂ ਆਪਣੇ ਸਾਰੇ ਭਰਾਵਾਂ ਨੂੰ ਕਹਾਂਗਾ ਬੈਠਣ ਤੇ ਕੁਲਦੀਪ ਮਾਣਕ ਜੀ ਆਪਣੇ ਵਿਚਾਰ ਸਾਡੇ ਸਾਰੇ ਨਾਲ ਸਾਂਝੇ ਕਰਨ। ਸਾਡੇ ਮੰਡਲ ਪ੍ਰਧਾਨ ਕੁਲਦੀਪ ਮਾਣਕ ਜੀ।
ਵਾਲਮੀਕ ਸ਼ਕਤੀ! ਸਾਰਾ ਸਮਾਜ ਇਕੱਠੇ ਆ। ਜੇ ਇਹ ਇਦਾਂ ਕਰਦੇ ਤੇ ਪਹਿਲਾਂ ਚੰਨੀ ਆਇਆ ਸੀ, ਉਦੋਂ ਕਿਉਂ ਨਹੀਂ ਵਿਰੋਧ ਹੋਇਆ? ਜਦੋਂ ਟੀਨੂ ਆਉਂਦਾ, ਉਦੋਂ ਕਿਉਂ ਨਹੀਂ ਵਿਰੋਧ ਹੋਇਆ? ਜਦੋਂ ਕੇਪੀ ਆਉਂਦਾ, ਉਦੋਂ ਕਿਉਂ ਨਹੀਂ ਵਿਰੋਧ ਹੋਇਆ? ਤੁਸੀਂ ਡਰਨਾ ਨਹੀਂ ਕਿਤੇ, ਅਸੀਂ ਤੁਹਾਡੇ ਨਾਲ ਹਾਂ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ! ਵਾਲਮੀਕੀ ਸ਼ਕਤੀ!
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸਤਿਕਾਰਯੋਗ ਭੈਣੋ ਤੇ ਵੀਰੋ, ਆਪਾਂ ਅੱਜ ਭਾਰਤੀ ਜਨਤਾ ਪਾਰਟੀ ਦੀ ਵਿਸ਼ੇਸ਼ ਮੀਟਿੰਗ ਦੇ ਲਈ ਇਕੱਤਰਿਤ ਹੋਏ ਆ। ਸਾਡੇ ਵੀ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਸਰਬਜੀਤ ਸਿੰਘ ਜੀ ਮੱਕੜ, ਸਰਕਲ ਦੇ ਜਥੇਦਾਰ ਕੁਲਦੀਪ ਮਾਣਕ ਜੀ, ਸਮੁੱਚੀ ਟੀਮ ਅੱਜ ਜਮਸ਼ੇਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਮੀਟਿੰਗ ਕਰਨ ਜਾ ਰਹੀ ਹੈ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਗੁਰੂ ਪਿਆਰਿਓ, ਅੱਜ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਨੇ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਜੀ ਦੇ ਡੈਥ ਤੋਂ ਬਾਅਦ 1999 ਦੇ ਵਿੱਚ ਵਾਜਪਾਈ ਸਾਹਿਬ ਜੀ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਸਰਕਾਰ ਨੇ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਭਾਰਤ ਰਤਨ ਅਵਾਰਡ ਦਿੱਤਾ। ਇਹ ਉਹ ਲੋਕ ਨੇ ਜੋ ਪ੍ਰਦਰਸ਼ਨ ਕਰਦੇ ਨੇ, ਜਿਹੜੇ ਸੰਵਿਧਾਨ ਨੂੰ ਬੁਰਾ ਭਲਾ ਆਖਦੇ ਨੇ, ਜੋ ਸੰਵਿਧਾਨ ਨੂੰ ਮੰਨਦੇ ਨਹੀਂ। ਤੇ ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਇੱਟ ਦਾ ਰੋੜਾ ਅਸੀਂ ਪੱਥਰ ਦੇ ਨਾਲ ਦੇਵਾਂਗੇ। ਜੋ ਸਾਡੇ ਮੁਹੱਲਿਆਂ ਦੇ ਵਿੱਚ ਆਣ ਕੇ ਚੌਧਰ ਕਰਨ ਦੀ ਜੁਰਤ ਕਰੇਗਾ, ਉਸ ਨੂੰ ਅਸੀਂ ਫਨਾਹ ਕਰਨ ਵੀ ਜਾਣਦੇ ਹਾਂ। ਜੋ ਬੋਲੇ ਸੋ ਨਿਰਭੈ। ਸੋ ਮੈਂ ਮੱਕੜ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆਪਣੇ ਸਥਾਨ ਤੇ ਵਿਰਾਜਮਾਨ ਹੋਣ ਜੀ। ਮੱਕੜ ਸਾਹਿਬ ਜੀ।
ਭਗਵਾਨ ਵਾਲਮੀਕੀ ਦੇ ਸੇਵਕ ਸਾਰੇ ਆ ਕੇ ਇੱਥੇ ਬੈਠਣ। ਜਦੋਂ ਪਵਾਂਗੇ, ਇਕੱਠੇ ਪਵਾਂਗੇ, ਇਹਨਾਂ ਦੀ ਪਰਵਾਹ ਨਾ ਕਰੋ। ਜੇ ਪੈਣੇ ਤਾਂ ਇਕੱਠੇ ਹੋ ਕੇ ਪੈਣੇ, ਫਿਰ ਚੰਗੀ ਤਰ੍ਹਾਂ ਪੈਣੇ।
ਵਾਲਮੀਕ
ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਸਰਕਾਰ ਦੇ ਪਿੱਠੂ ਹੋ ਜਾਓ ਭਰਾਵੋ, ਅੱਗੇ ਹੋ ਜਾਓ, ਇਹਨਾਂ ਵੱਲ ਨੂੰ ਕੋਈ ਗੱਲ ਨਹੀਂ, ਡਰੋ ਨਾ। ਸਰਕਾਰ ਦੇ ਪਿੱਠੂ, ਸਰਕਾਰ ਦੇ ਪਿੱਠੂ, ਸਰਕਾਰ ਦੇ ਪਿੱਠੂ ਪੈਸੇ ਲੈਣ ਵਾਲੇ, ਪੈਸੇ ਲੈਣ ਵਾਲੇ, ਪੈਸੇ ਲੈਣ ਵਾਲੇ। ਗੁਰੂ ਪਿਆਰੀ ਸਾਧ ਸੰਗਤ ਜੀ, ਅਮਨ ਅਮਾਨ ਨਾਲ ਅਸੀਂ ਇਹ ਮੀਟਿੰਗ ਜਿਹੜੀ ਇਹ ਕੀਤੀ ਹੈ, ਭਗਵਾਨ ਵਾਲਮੀਕ ਜੀ ਦੇ ਸੇਵਕਾਂ ਨੇ ਇਹ ਸਾਰਾ ਇਕੱਠ ਸੱਦਿਆ ਹੈ। ਤੇ ਤੁਸੀਂ ਕਿਸੇ ਵੀ